ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਅੱਜ ਆਪਾਂ ਬੜੀ ਦੇਰ ਬਾਅਦ ਜਾ ਰਹੇ ਹਾਂ ਜੀ ਪੀਰ ਨਿਗਾਹੇ। ਅੱਜ ਵੀਰਵਾਰ ਸੀਗਾ, ਪਿਛਲਾ ਜੇਠਾ ਸੀਗਾ। ਅੱਜ ਬਸ ਬੈਠੇ ਬੈਠਿਆਂ ਦੀ ਸਲਾਹ ਬਣ ਗਿਆ ਸੀਗਾ, ਬਹੁਤ ਟਾਈਮ ਹੋ ਗਿਆ ਗਿਆਂ ਨੂੰ, ਵੀ ਅੱਜ ਫ੍ਰੀ ਜਾਏ ਸੀਗੇ ਵੀ ਚਲੋ ਜਾ ਕੇ ਆਉਨੇ ਆ ਹਨਾ। ਅੱਜ ਪਹਿਲਾਂ ਅੱਗੇ ਇੱਕ ਦਿਨ ਸਲਾਹ ਬਣੀ ਸੀ ਤਾਂ ਉਦੋਂ ਫਿਰ ਮੀਂਹ ਬੜੇ ਪੈਂਦੇ ਸੀਗੇ, ਫਿਰ ਮੈਂ ਕਿਹਾ ਵੀ ਰਹਿਣ ਦਿੰਨੇ ਆ ਹਨਾ, ਕਰਕੇ ਇੱਧਰ ਲੈਂਡ ਸਲਾਈਡਿੰਗ ਵੀ ਹੋ ਰਹੀ ਸੀਗੀ ਹਿਮਾਚਲ ਦੇ ਵਿੱਚ। ਉੱਦਾਂ ਤਾਂ ਐਡੀ ਦੂਰ ਨਹੀਂ ਹੈਗਾ, ਪਰ ਫਿਰ ਵੀ ਪਤਾ ਨਹੀਂ ਹੁੰਦਾ, ਮੌਸਮ ਪੰਜਾਬ 'ਚ ਬਹੁਤ ਖਰਾਬ ਹੁੰਦਾ ਰਿਹਾ, ਇੱਧਰ ਵੀ ਹੋ ਸਕਦਾ ਸੀ। ਬਾਕੀ ਜੁੜੇ ਰਹੋ ਜੀ ਨਾਲ। ਅੱਜ ਅਸੀਂ ਵੀ ਬੜੀ ਦੇਰ ਬਾਅਦ ਚੱਲੇ ਆ, ਹੋ ਸਕਦਾ ਵੀ ਤੁਸੀਂ ਵੀ ਕਿਸੇ ਨੇ ਬਹੁਤ ਦੇਰ ਬਾਅਦ ਦਰਸ਼ਨ ਕਰਨੇ ਹੋਣ। ਗਾਈਆਂ ਆ ਗਈਆਂ ਅੱਗੇ। ਮੇਰਾ ਤਾਂ ਕੁਦਰਤੀ ਇੱਧਰ ਨੂੰ ਬੜੇ ਚਿਰਾਂ ਬਾਅਦ ਹੁਣ ਗੇੜਾ ਲੱਗਾ ਆ। ਦੇਖਦੇ ਆ ਕਿੰਨਾ ਕੁ ਕੁਛ ਬਦਲਿਆ ਆ ਹੁਣ ਜਾ ਕੇ। ਆਪਾਂ ਪਹੁੰਚੇ ਆ ਜੀ ਹੁਣ ਝੁੱਗੀਆਂ। ਇਹ ਕਾਫੀ ਬਦਲ ਗਿਆ ਆ, ਕਾਫੀ ਦੂਰ ਤੱਕ ਪਿੱਛੇ ਨੂੰ ਦੁਕਾਨਾਂ ਹੋ ਗਈਆਂ। ਅੱਗੇ ਤਾਂ ਥੋੜੀਆਂ ਹੀ ਹੁੰਦੀਆਂ ਸੀ, ਹੁਣ ਤਾਂ ਕਾਫੀ ਵੱਡਾ ਅੱਡਾ ਇਹ ਵੀ ਬਣਿਆ ਆ। ਮੈਂ ਜੀ ਗੱਲ ਕਰਦਾ ਸੀ ਉੱਥੇ ਅੱਗੇ ਮੂਹਰੇ ਗਾਈਆਂ ਆ ਗਈਆਂ। ਮੈਂ ਕਿਹਾ ਵੀ ਕਈਆਂ ਨੂੰ ਤੁਹਾਨੂੰ ਵੀ ਬਹੁਤ ਚਿਰ ਹੋ ਗਿਆ ਹੋਊਗਾ ਦਰਸ਼ਨ ਕੀਤਿਆਂ ਨੂੰ। ਜੁੜੇ ਰਹੋ, ਤੁਹਾਨੂੰ ਵੀ ਦਰਸ਼ਨ ਕਰਾਉਣੇ ਆ, ਨਾਲੇ ਆਪ ਕਰਦੇ ਆ। ਮੈਂ ਤਾਂ ਬਹੁਤ ਚਿਰ ਹੀ ਚੱਲਾ ਆ ਹੁਣ। ਬੜੀ ਰੌਣਕ ਹੋ ਗਈ ਹੈ ਇੱਥੇ ਸ਼ਹਿਰ 'ਚ। ਛੋਟਾ ਜਿਹਾ ਅੱਡਾ ਹੁੰਦਾ ਸੀ ਪਹਿਲਾਂ ਤਾਂ ਠੀਕ ਠਾਕ ਹੀ, ਹੁਣ ਤਾਂ ਰੱਛੇ ਬਹੁਤ ਹੋ ਗਏ ਇੱਥੇ ਵੀ। ਇੱਥੋਂ ਤਾਂ ਹੁਣ ਪੰਦਰਾਂ ਵੀਹ ਦੀ ਰੇਸ ਤੇ ਗੱਡੀ ਜਾਂਦੀ ਆ। ਅੱਗੇ ਤਾਂ ਇੱਥੇ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਵੀ ਕਦ ਮਿੰਟ 'ਚ ਹੀ ਪਾਰ ਕਰ ਗਏ ਆ ਸ਼ਹਿਰ ਨੂੰ। ਪਿੰਡ ਹੀ ਆ ਉੱਦਾਂ, ਕਸਬਾ ਜਿਹਾ ਆ ਛੋਟਾ ਜਿਹਾ। ਬੱਸਾਂ ਅੱਗੇ ਵੀ ਇੱਥੋਂ ਮੁੜਦੀਆਂ ਸੀ, ਹੁਣ ਵੀ ਇੱਥੋਂ ਹੀ ਆ ਗੇਟ ਤੋਂ ਮੁੜਦੀਆਂ ਆ। ਉਹ ਬੱਸ ਵਾਲੇ ਨੇ ਬਿਨਾਂ ਗੱਲੋਂ ਹੀ ਜਾਮ ਲਵਾਇਆ ਪਿਆ ਇੱਥੇ। ਪਿੱਛੇ ਵੀ ਗੱਡੀਆਂ ਬਹੁਤ ਖੜ ਗਈਆਂ ਆ ਕੇ। ਚਾਰ ਪੰਜ ਮਿੰਟ ਇੱਥੇ ਗੱਭੇ ਹੀ ਸੜਕ ਤੇ ਸਵਾਰੀਆਂ ਲਾਹੀ ਜਾਂਦਾ ਆ।
ਐਂਟਰ ਹੋ ਗਏ ਆ ਜੀ ਹਿਮਾਚਲ 'ਚ। ਇਹ ਵੀ ਦੇਖੋ ਸਾਡੀ ਪੰਜਾਬ ਗੌਰਮੈਂਟ ਨੇ ਕਿੰਨੀ ਕਿਰਪਾ ਕੀਤੀ ਹੋਈ ਨਾ ਬਾਕੀ ਸਟੇਟਾਂ ਤੇ। ਸਾਡੀ ਗੱਡੀ ਐਂਟਰ ਹੋਈ ਆ ਤਾਂ ਇਹਨੇ ਸੱਤਰ ਰੁਪਈਏ ਲੈ ਲਏ। ਉੱਧਰਲੀਆਂ ਪੰਜਾਬ ਦੇ ਵਿੱਚ ਜਿੰਨੀ ਵਾਰ ਮਰਜ਼ੀ ਗੱਡੀਆਂ ਐਂਟਰ ਕਰੀ ਜਾਣ, ਕੋਈ ਰੁਪਈਆ ਨਹੀਂ ਹੈਗਾ। ਇਹ ਵੀ ਪੰਜਾਬ ਵਾਲੇ ਬਹੁਤੇ ਦਿਆਲੂ ਬਣੇ ਪਏ ਆ ਇਹਨਾਂ ਸਟੇਟਾਂ ਲਈ। ਵਿਊ ਚੈੱਕ ਕਰੋ ਕਿੰਨਾ ਵਧੀਆ ਆ ਰਿਹਾ ਉੱਪਰੋਂ। ਇਹ ਚੀਜ਼ ਭਗਵੰਤ ਮਾਨ ਤੋਂ ਤਾਂ ਇਹ ਆਸਾਂ ਬਹੁਤ ਸੀਗੀਆਂ ਉੱਦਾਂ ਲੋਕਾਂ ਨੂੰ ਵੀ ਆਹ ਚੀਜ਼ਾਂ ਕਰੂਗਾ, ਪਰ ਉਹਨਾਂ ਵੀ ਨਹੀਂ ਕੀਤੀਆਂ ਹੈਗੀਆਂ। ਕਿੰਨੀਆਂ ਗੱਡੀਆਂ ਕਿੰਨੇ ਪਾਸਿਆਂ ਤੋਂ ਪੰਜਾਬ 'ਚ ਐਂਟਰ ਹੁੰਦੀਆਂ ਆ ਹਨਾ, ਹਿਮਾਚਲ ਵਾਲੀਆਂ। ਹੋਰ ਬਾਕੀ ਕਿਸੇ ਸਟੇਟ ਨੂੰ ਨਹੀਂਗਾ ਟੈਕਸ। ਸਾਡੀ ਗੱਡੀ ਇੰਨੀ ਆ ਉੱਧਰ ਐਂਟਰ ਹੁੰਦੀ, ਜਿੱਦਾਂ ਮੰਨ ਲਓ ਵੀ ਦੀ ਇੱਥੋਂ ਹੁਣ ਚਾਰ ਕਿਲੋਮੀਟਰ ਤੋਂ ਮੁੜ ਆਈਏ ਜਾ ਕੇ ਅਸੀਂ, ਬਾਥੜੀ ਆਉਣਾ ਆ ਮੂਹਰੇ ਉੱਥੋਂ ਅੱਗਿਓਂ, ਤਾਂ ਸੱਤਰ ਰੁਪਈਏ ਲੈ ਲਏ ਆ ਸਾਤੋਂ। ਕਿੰਨੀਆਂ ਗੱਡੀਆਂ ਐਂਟਰ ਹੁੰਦੀਆਂ, ਲਾਈਨ ਹੀ ਲੱਗੀ ਪਈ ਆ ਪਿੱਛੇ। ਚਾਰ ਗੱਡੀਆਂ ਮੇਰੇ ਪਿੱਛੇ ਹੋਰ ਸੀ ਮੈਂ ਦੇਖੀਆਂ ਖੜੀਆਂ। ਆ ਬਾਥੜੀ ਆ ਗਏ ਆ। ਇਹ ਜਿੱਥੇ ਆ ਨਾ ਹੁਣ ਅਸੀਂ ਇੱਧਰ ਨੂੰ ਅੱਡਾ ਜ਼ਿਆਦਾ ਵੱਧ ਗਿਆ, ਸਾਰੀਆਂ ਦੁਕਾਨਾਂ ਦੁਕੂਨਾਂ। ਇੱਕ ਵਾਰ ਮੈਨੂੰ ਅਸੀਂ ਹੁਣ ਮੈਨੂੰ ਸਾਲ ਨਹੀਂ ਯਾਦ ਕਿਹੜੇ ਦੀ ਗੱਲ ਆ, ਅਸੀਂ ਸਾਈਕਲਾਂ ਤੇ ਆ ਗਏ ਸੀ ਇਹਨੂੰ ਆ ਜਿੱਥੇ ਕੰਮ ਪਿਆ। ਇਹ ਅਸੀਂ ਸੜਕ ਦੇਖੀ ਸੀ ਬਈ ਇੱਥੇ ਬੱਟਾ ਹੀ ਹੁੰਦਾ ਸੀ ਪਿਆ ਜ਼ਿਆਦਾ। ਜਦੋਂ ਵੱਡੇ ਵੱਡੇ ਮੁੰਡਿਆਂ ਨੇ ਆਉਣਾ ਸਾਈਕਲਾਂ ਤੇ, ਇੱਕ ਵਾਰ ਅਸੀਂ ਵੀ ਘਰਦਿਆਂ ਨੂੰ ਕਹਿ ਕੇ ਆ ਗਏ ਵੀ ਅਸੀਂ ਤਾਂ ਛੇਤੀ ਪਹੁੰਚ ਜਾਣਾ ਆ, ਪਰ ਸਾਈਕਲਾਂ ਤੇ ਸਾਡੀ ਹੋ ਗਈ ਬੱਸ। ਅਸੀਂ ਤਾਂ ਉਦੋਂ ਨਿਆਣੇ ਹੀ ਸੀ ਨਾਲ, ਉਹ ਤਾਂ ਗਿੱਝੇ ਹੁੰਦੇ ਸੀ, ਉਹ ਤਾਂ ਹਰੇਕ ਜੇਠੇ ਵੀਰਵਾਰ ਆ ਜਾਂਦੇ ਸੀ। ਮੈਨੂੰ ਲੱਗਦਾ ਮੈਂ ਉਦੋਂ ਪਹਿਲੀ ਵਾਰ ਹੀ ਆਇਆ ਹੋਊਂਗਾ ਜਾਂ ਕਿਤੇ ਦੂਜੀ ਵਾਰ। ਤਾਂ ਜਿੱਥੋਂ ਹੁਣ ਮੁੜ ਰਹੇ ਆ, ਮੈਨੂੰ ਹੁਣ ਚੇਤਾ ਆ ਗਿਆ ਆ। ਮੈਂ ਬਣੀ ਤਾਂ ਉੱਦਾਂ ਅੱਗੇ ਦੇਖੀ ਹੋਇਆ ਇੱਥੇ, ਤਾਂ ਇੱਥੇ ਬੱਟਾ ਹੀ ਪਿਆ ਹੁੰਦਾ ਸੀਗਾ ਸਾਰਾ। ਇੱਥੇ ਬੱਟਾ ਹੀ ਹੁੰਦਾ ਸੀਗਾ, ਕੋਈ ਸੜਕ ਨਹੀਂ ਸੀ ਹੁੰਦੀ ਉਦੋਂ। ਮੈਨੂੰ ਲੱਗਦਾ ਵੀਹ ਸਾਲ ਹੋ ਗਏ ਇਸ ਗੱਲ ਨੂੰ, ਲਗਭਗ ਵੀਹ ਕੁ ਸਾਲਾਂ ਦੀ ਗੱਲ ਹੋਣੀ ਇਹ। ਹੁਣ ਤਾਂ ਅੱਡਾ ਹੀ ਸਾਰਾ ਇੱਧਰ ਆ ਗਿਆ। ਉਦੋਂ ਪਿੱਛੇ ਰੁਕਦੇ ਹੁੰਦੇ ਸੀ, ਉਹਨੇ ਕਹਿਣਾ ਉੱਥੇ ਜਾ ਕੇ ਪਹਿਲੀ ਚਾਹ ਪੀਣੀ ਆ। ਆਹ ਪਹੁੰਚ ਗਏ ਆ ਜੀ ਆਪਾਂ ਜਿਹਨੂੰ ਦਰਿਆ ਕਹਿੰਦੇ ਹੁੰਦੇ ਆ। ਪਤਾ ਨਹੀਂ ਜੇ ਕਿਸੇ ਨੂੰ ਪਤਾ ਆ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਇਹ ਦਰਿਆ ਆ ਜਾਂ ਉੱਦਾਂ ਹੀ ਚੋ ਜਿਹਾ ਆ। ਜੇ ਇਹ ਦਰਿਆ ਆ ਤਾਂ ਕਿਹੜਾ ਦਰਿਆ ਆ, ਜਾਂ ਇਹ ਕਿਹੜੇ ਦਰਿਆ 'ਚ ਇਹਦਾ ਪਾਣੀ ਜਾ ਕੇ ਪੈਂਦਾ ਆ ਸਤਲੁਜ ਵਿੱਚ? ਜੇ ਕਹੀਏ ਸਤਲੁਜ ਵਿੱਚ ਤਾਂ ਪਾਣੀ ਪਿੱਛੋਂ ਬਹੁਤ ਆਉਂਦਾ, ਇਹ ਦਰਿਆ ਦਾ ਤਾਂ ਮੈਨੂੰ ਹਿੱਸਾ ਲੱਗਦਾ ਨਹੀਂਗਾ। ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ।
ਆਹ ਆ ਜੀ ਜਿੱਥੋਂ ਊਨਾ ਹਨਾ ਦਸ ਕਿਲੋਮੀਟਰ ਰਹਿ ਜਾਂਦਾ ਆ, ਉੱਥੋਂ ਆਉਂਦਾ ਪਿੰਡ ਫਤਿਹਪੁਰ। ਤਾਂ ਉੱਥੋਂ ਆਪਾਂ ਰਾਈਟ ਕਰ ਜਾਂਦੇ ਆ, ਕਿਉਂਕਿ ਮੈਨੂੰ ਦੱਸਿਆ ਸੀ ਕਿਸੇ ਨੇ, ਕਹਿੰਦੇ ਜੇ ਊਨੇ ਨੂੰ ਜਾਉਂਗੇ ਨਾ ਤਾਂ ਭਈ ਜਦੋਂ ਊਨਾ ਟੱਪ ਕੇ ਜਿਹੜੀ ਰੇਲਵੇ ਲਾਈਨ ਆਉਂਦੀ ਆ ਉਹ ਪੱਟਿਆ ਆ ਉੱਥੋਂ ਸਾਰਾ ਹੀ ਹਨਾ, ਤਾਂ ਉਹ ਵਿੱਚ ਹੀ ਕਹਿੰਦੇ ਫਿਰ ਬਹੁਤ ਖਰਾਬ ਆ, ਗੱਡੀ ਵਾਲਾ ਰਸਤਾ ਵੀ ਨਹੀਂ ਹੈਗਾ, ਮੋਟਰਸਾਈਕਲ ਵਾਲਾ ਵੀ ਨਹੀਂ, ਵੀ ਐਵੇਂ ਫਸ ਨਾ ਜਾਇਓ ਹਨਾ। ਤਾਂ ਆਹ ਰਸਤਾ ਵੀ ਤਾਂ ਮੈਨੂੰ ਪਤਾ ਸੀਗਾ, ਇੱਧਰੋਂ ਆਇਓ ਆ, ਮੈਂ ਕਿਹਾ ਚਲੋ ਇੱਧਰੋਂ ਲੈ ਜਾਂਦੇ ਆ। ਤਾਂ ਜੇ ਕਿਸੇ ਨੂੰ ਨਹੀਂ ਵੀ ਪਤਾ ਹੋਵੇ ਤਾਂ ਇੱਥੋਂ ਊਨਾ ਜਦੋਂ ਦਸ ਕੁ ਕਿਲੋਮੀਟਰ ਰਹਿ ਜਾਂਦਾ ਨਾ, ਪਿੰਡ ਫਤਿਹਪੁਰ ਆਉਂਦਾ ਆ। ਫਤਿਹਪੁਰ ਤੋਂ ਤੁਸੀਂ ਸੱਜੇ ਨੂੰ ਮੁੜ ਜਾਣਾ, ਰਾਈਟ ਜਿੱਦਾਂ ਮੁੜ ਜਾਣਾ ਆ, ਤਾਂ ਜਾਂ ਨੈਵੀਗੇਸ਼ਨ ਲਾ ਲਵੇ ਗੱਡੀ 'ਚ ਜਾਂ ਫੋਨ 'ਤੇ ਆਪਣੇ, ਤਾਂ ਫਿਰ ਉਹ ਤੁਹਾਨੂੰ ਸਿੱਧਾ ਹੀ ਊਨੇ ਦੇ ਬਾਹਰ-ਬਾਹਰ ਹੋ ਕੇ ਜਿੱਥੇ ਖੂਹੀਆਂ ਆ, ਖੂਹੀਆਂ 'ਤੇ ਇਹ ਲਿਜਾ ਕੇ ਆਪਾਂ ਨੂੰ ਫਿਰ ਕੱਢ ਦਿੰਦਾ ਆ ਰਸਤਾ ਬਾਹਰੋਂ ਬਾਹਰ, ਜਿੱਦਾਂ ਇਹ ਚੱਲ ਜਾਂਦਾ ਆ, ਰਸ਼ ਵੀ ਨਹੀਂ ਪੈਂਦਾ ਊਨੇ ਵਾਲਾ। ਤਾਂ ਉੱਧਰੋਂ ਜਿਹੜਾ ਰਸਤਾ ਖਰਾਬ ਆ ਉੱਧਰੋਂ ਵੀ, ਉੱਤੋਂ ਵੀ ਬੰਦਾ ਬਚ ਜਾਂਦਾ ਆ। ਇਹ ਵਧੀਆ ਰੋਡ ਆ ਸਾਰਾ, ਇੱਦਾਂ ਦਾ ਹੀ ਜਾਣਾ ਆ ਹੁਣ ਆਪਾਂ ਊਨੇ 'ਚ, ਊਨੇ ਦੇ ਬਾਹਰੋਂ ਬਾਹਰ ਹੋ ਕੇ ਆਪਾਂ ਹੋਰ ਹੋ ਕੇ ਜਿੱਥੇ ਖੂਹੀਆਂ ਆ ਇਸ ਰਸਤੇ ਤੋਂ ਆਪਾਂ ਉੱਥੇ ਜਾ ਕੇ ਨਿਕਲਣਾ ਫਿਰ ਬਿਲਕੁਲ ਪੀਰ ਨਿਗਾਹੇ ਦੇ ਕੋਲ। ਇੱਕ ਆਪਣੇ ਫਿਰ ਉਹਦੇ ਵਿੱਚ ਦਸ ਬਾਰਾਂ ਮਿੰਟ ਸੇਫ ਹੋ ਜਾਂਦੇ ਆ ਹਨਾ। ਫਤਿਹਪੁਰ ਤੋਂ ਅਗਲਾ ਪਿੰਡ ਆਉਂਦਾ ਜੀ ਚੜਤਗੜ੍ਹ। ਫਿਰ ਆਹ ਤੁਹਾਨੂੰ ਬੋਰਡ ਲੱਗਾ ਆ ਜਾਣਾ ਹਨਾ ਮਹਿਤਪੁਰ ਦਾ, ਊਨੇ ਦਾ। ਫਿਰ ਇੱਥੋਂ ਤੁਸੀਂ ਲੈਫਟ ਮੁੜ ਜਾਣਾ ਆ। ਫਤਿਹਪੁਰ ਤੋਂ ਬਾਅਦ ਚੜਤਗੜ੍ਹ ਆਉਣਾ, ਚੜਤਗੜ੍ਹ ਤੋਂ ਤੁਸੀਂ ਥੋੜ੍ਹਾ ਜਿਹਾ ਅੱਗੇ ਆ ਕੇ ਬੋਰਡ ਜਿੱਥੋਂ ਲੱਗਾ ਆ ਗਿਆ ਮਹਿਤਪੁਰ ਦਾ, ਫਿਰ ਇਹਨੂੰ ਖੱਬੇ ਮੁੜ ਜਾਣਾ ਤੁਸੀਂ, ਲੈਫਟ ਮੁੜਨਾ। ਇਹ ਸਾਰਾ ਹੀ ਵਿੱਚੋਂ ਵਿੱਚ ਹੀ ਜਾਂ ਥੋੜ੍ਹੇ ਥੋੜ੍ਹੇ ਘਰ ਹੁੰਦੇ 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 ਆ ਸਾਰਾ ਹੀ ਮੈਂ ਬੋਰਡ ਪੜ੍ਹਦਾ ਸੀਗਾ। ਇਹ ਚੜਤਗੜ੍ਹ ਹੀ ਆ ਪਿੰਡ ਸਾਰਾ, ਪਿੱਛਿਓਂ ਜਿੱਥੋਂ ਸ਼ੁਰੂ ਹੋਇਆ ਸੀਗਾ ਹਨਾ। ਕੁਛ ਕੁ ਉੱਥੇ ਸੀਗੇ ਘਰ, ਕੁਛ ਕੁ ਇੱਥੇ ਆ ਗਏ ਆ। ਜਿੱਦਾਂ ਰੋਡ ਵਧੀਆ ਹੀ ਆ ਸਾਰਾ, ਗੱਡੀ ਦੇਖੋ ਪੂਰੀ ਸਮੂਥਲੀ ਜਾ ਰਹੀ ਹੈ। ਆ ਫਿਰ ਉਹੀ ਹਾਈਵੇ ਆ ਜਾਂਦਾ ਹੈ ਜੀ ਜਿਹੜਾ ਆਪਾਂ ਊਨੇ ਵੱਲੋਂ ਨਾ ਥੱਲੇ ਨੂੰ ਮੁੜ ਜਾਈਦਾ ਪੀਰ ਨਿਗਾਹੇ ਵੱਲ ਨੂੰ ਜਾਂ ਬਾਬੇ ਵੱਲ ਨੂੰ, ਇਹ ਉਹੀ ਰੋਡ ਆ ਜਾਂਦਾ। ਇੱਥੋਂ ਹੁਣ ਆਪਾਂ ਇੱਥੋਂ ਹੋ ਕੇ ਫਿਰ ਖੱਬੇ ਹੋ ਜਾਣਾ। ਤਾਂ ਜੇ ਤਾਂ ਤੁਸੀਂ ਜਾਣਾ ਊਨੇ ਦੇ ਵਿੱਚ ਹੀ, ਫੇਰ ਤਾਂ ਤੁਹਾਨੂੰ ਜੇ ਤਾਂ ਉੱਥੇ ਊਨੇ ਦੇ ਬਾਹਰੋਂ ਬਾਹਰ ਫੇਰ ਜਿਹੜੀ ਰੇਲਵੇ ਲਾਈਨ ਆਉਣੀ ਆ ਨਾ, ਉਹਦੇ ਨਾਲ ਅਗਲੇ ਪਾਸਿਓਂ ਤੁਹਾਨੂੰ ਮੁੜ ਕੇ ਆਉਣਾ ਪੈਣਾ ਆ। ਪਰ ਆਪਾਂ ਊਨੇ ਨੂੰ ਨਹੀਂ ਜਾਣਾ, ਆਪਾਂ ਤਾਂ ਖੂਹੀਆਂ ਤੇ ਸਿੱਧਾ ਹੀ ਜਾਣਾ। ਮੈਂ ਇੱਥੋਂ ਤੁਹਾਨੂੰ ਦੱਸਦਾ ਬਈ ਇੱਕ ਪੈਲਸ ਆਉਣਾ ਆ, ਪੈਲਸ ਦੇ ਨਾਲੋਂ ਫਿਰ ਆਪਾਂ ਮੁੜ ਜਾਈਦਾ ਆ।
ਪੈਲਸ ਹੀ ਆਉਂਦਾ।
ਪੈਲਸ ਆਉਣਾ, ਹਾਂ।
ਆਹ ਪਾਣੀ ਵਾਲੀ ਟੈਂਕੀ ਆਉਂਦੀ ਆ ਜੀ। ਪਾਣੀ ਵਾਲੀ ਟੈਂਕੀ ਤੋਂ ਤੁਸੀਂ ਆਹ ਪਹਿਲੀ ਇੱਥੋਂ ਹੋ ਜਾਣੀ ਆ ਰਾਈਟ। ਇੱਥੋਂ ਇੰਨੀ ਕੁ ਰਾਈਟ ਹੋ ਗਏ ਨਾ, ਆਪਾਂ ਉਹ ਸਾਹਮਣੇ ਨੂੰ ਚੱਲ ਜਾਣਾ ਆ। ਮੋੜ ਆਪਾਂ ਅੱਗਿਓਂ ਵੀ ਸਕਦੇ ਆ, ਪਰ ਇੱਥੋਂ ਸੇਫਲੀ ਜਿਹਾ ਦੇਖ ਕੇ ਦੂਜੇ ਪਾਸੇ ਕਰ ਲੈਣਾ, ਫਿਰ ਸਹੀ ਰਹਿੰਦਾ ਆ। ਨਹੀਂ ਤਾਂ ਆਪਾਂ ਨੂੰ ਅੱਗਿਓਂ ਇੱਕ ਕਿਲੋਮੀਟਰ ਤੋਂ ਹੋਰ ਆਉਣਾ ਪੈਂਦਾ ਆ ਵਾਪਸ। ਰਸ਼ ਘੱਟ ਜਾਂਦਾ ਆ ਇੱਥੇ, ਮਾੜਾ ਮੋਟਾ ਹੀ ਹੁੰਦਾ ਕਦੇ, ਬਸ ਇੰਨਾ ਕੁ ਹੀ ਆ ਟੋਟਾ ਇਹ ਸੌ ਕੁ ਮੀਟਰ ਦਾ। ਇੱਥੋਂ ਫਿਰ ਆਪਾਂ ਦੇ ਹੋ ਜਾਣਾ ਰਾਈਟ। ਇਹੀ ਰੋਡ ਹੁਣ ਸਿੱਧੀ ਚੱਲ ਜਾਣੀ ਆ ਖੂਹੀਆਂ ਤੇ ਨੂੰ। ਇੱਕ ਦੋ ਪਿੰਡ ਆਉਣੇ ਆ ਵਿੱਚ ਹੀ, ਪਰ ਉਹ ਪਤਾ ਲੱਗ ਜਾਂਦਾ ਆ ਆਪਾਂ ਨੂੰ ਵੀ ਇਹੀ ਰੋਡ ਆ, ਹਨਾ। ਅਣਜਾਣ ਬੰਦਾ ਵੀ ਆ ਸਕਦਾ, ਐਡੀ ਗੱਲ ਨਹੀਂ ਹੈਗੀ। ਮੈਂ ਤਾਂ ਕਈ ਚਿਰ ਬਾਅਦ ਹੁਣ ਚੱਲਾਂ, ਪਰ ਮੈਨੂੰ ਯਾਦ ਸਾਰਾ ਹੀ ਆਈ ਜਾਂਦਾ ਸੀਗਾ। ਇੱਦਾਂ ਜਦੋਂ ਉੱਦਾਂ ਬੈਠੇ ਹੁੰਦੇ ਫੇਰ ਨਹੀਂ ਪਤਾ ਲੱਗਦਾ, ਜਦ ਰੋਡ ਤੇ ਚੜ੍ਹ ਗਏ ਫੇਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਇੱਥੋਂ ਕੁ ਜਾਣਾ, ਇੱਥੋਂ ਕੁ ਜਾਣਾ ਆ। ਇੱਥੇ ਆ ਕੇ ਨਿਕਲ ਆਈਦਾ ਹੁਣ ਆਪਾਂ, ਜਿਹਨਾਂ ਨੂੰ ਅੱਗੇ ਖੂਹੀਆਂ ਕਹਿੰਦੇ ਹੁੰਦੇ ਸੀ ਨਾ, ਹੁਣ ਵੀ ਉਹ ਖੂਹੀਆਂ ਕਹਿੰਦੇ ਆ। ਅੱਗੇ ਤਾਂ ਹੁੰਦੀਆਂ ਸੀ, ਹੁਣ ਤਾਂ ਦੇਸੀਆਂ ਦੁਸੀਆਂ ਨਹੀਂ ਮੈਨੂੰ ਆਹ ਦੇ ਹੈਗੀਆਂ ਇੱਧਰ। ਇੱਥੇ ਇਹਨਾਂ ਨੂੰ ਕਹਿੰਦੇ ਹੁੰਦੇ ਵੀ ਖੂਹੀਆਂ ਤੇ ਰੁਕਣਾ, ਤਾਂ ਇੱਥੇ ਖੂਹੀਆਂ ਤੇ ਆ ਨਿਕਲੀਦਾ ਆ ਆਪਾਂ। ਇੱਦਾਂ ਜ਼ਿਆਦਾ ਨਹੀਂ ਟਾਈਮ ਲੱਗਦਾ, ਇੱਧਰੋਂ ਤਾਂ ਗਿਆਰਾਂ ਕੁ ਮਿੰਟ ਲੱਗੇ ਆ ਇੱਦਾਂ ਸਾਨੂੰ। ਗਿਆਰਾਂ ਕੁ ਮਿੰਟ ਦੇ ਵਿੱਚ ਬੰਦਾ ਇੱਥੇ ਪਹੁੰਚ ਜਾਂਦਾ ਆ। ਉੱਧਰੋਂ ਪੱਟਿਆ ਆ ਬਹੁਤ ਆ, ਕਹਿੰਦੇ ਛੁੱਟੀ ਹੋ ਗਈ ਨਿਆਣਿਆਂ ਨੂੰ ਸਕੂਲੇ। ਪਹੁੰਚ ਗਏ ਆ ਜੀ ਆਪਾਂ ਇੱਥੇ, ਗੱਡੀ ਲਾਤੀ ਆ। ਤਾਂ ਇਹ ਕਹਿੰਦੇ ਵੀ ਜੇ ਪ੍ਰਸ਼ਾਦ ਇੱਥੋਂ ਲਓਗੇ ਤਾਂ ਫਿਰ ਪਾਰਕਿੰਗ ਦੇ ਕੋਈ ਪੈਸੇ ਨਹੀਂ, ਪਾਰਕਿੰਗ ਫ੍ਰੀ ਆ। ਚਲੋ ਮੈਂ ਕਿਹਾ ਇੱਧਰਲੇ ਇੱਧਰੋਂ ਹੀ ਦੇ ਦਿਓ, ਬਾਕੀ ਫਿਰ ਆਪਾਂ ਉੱਪਰੋਂ ਜਾ ਕੇ ਲੈ ਲਵਾਂਗੇ। ਆ ਉੱਪਰ ਵੀ ਸਾਰੇ ਜਿੱਦਾਂ ਹੁਣ ਤਾਂ ਟੀਨਾਂ ਪੈ ਗਈਆਂ, ਮੈਂ ਤਾਂ ਚਿਰਾਂ ਬਾਅਦ ਹੀ ਦੇਖਿਆ ਹੁਣ, ਪਹਿਲਾਂ ਤਾਂ ਇੱਦਾਂ ਹੀ ਹੁੰਦਾ ਸੀਗਾ। ਜਿਹੜੇ ਆਉਂਦੇ ਰਹਿੰਦੇ ਆ ਛੇਤੀ ਛੇਤੀ ਉਹਨਾਂ ਨੂੰ ਤਾਂ ਫਿਰ ਪਤਾ ਹੀ ਹੋਣਾ ਆ। ਆਹ ਵੀ ਜਗ੍ਹਾ ਬਹੁਤ ਵਧੀਆ ਬਣਾਤੀ ਉਹ ਗੁਰੂ ਨਾਨਕ ਦੇਵ ਜੀ ਦੀ। ਇਹ ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਜੀ ਬਹੁਤ ਵਧੀਆ ਬਣਾਤੀ ਹੁਣ ਤਾਂ। ਇੱਥੇ ਤਾਂ ਗੁਰਬਾਣੀ ਚੱਲਦੀ ਆ। ਆ ਵੀ ਰਸਤਾ ਸਾਰਾ ਹੀ ਉੱਪਰੋਂ ਹੁਣ ਕਵਰ ਹੋਏ ਆ ਮੀਂਹ ਕਣੀ ਤੋਂ। ਰਸ਼ ਅੱਜ ਹੈ ਨਹੀਂਗਾ ਬਿਲਕੁਲ।
ਇੱਥੇ ਅੰਦਰ ਤਾਂ ਮੈਨੂੰ ਲੱਗਦਾ ਨਹੀਂ ਵੀਡੀਓ ਬਣਾਉਣ ਦਿੰਦੇ ਆ ਸ਼ਾਇਦ, ਜਿੱਥੇ ਤੱਕ ਬਣਾਉਣ ਦਿੰਦੇ ਹੋਊਗੇ ਜ਼ਰੂਰ ਬਣਾਉਂਗਾ ਮੈਂ। ਇੱਥੇ ਅੰਦਰ ਵੀਡੀਓਗ੍ਰਾਫੀ ਨਹੀਂ ਕਰਨ ਦਿੰਦੇ ਜੀ, ਉੱਦਾਂ ਮੈਂ ਇੱਧਰੋਂ ਬਣਾ ਰਿਹਾ ਆ। ਇੱਥੇ ਮੇਨ ਜਗ੍ਹਾ ਤੇ ਅੱਗੇ ਨਹੀਂ ਕਹਿੰਦੇ ਬਣਾ ਸਕਦੇ, ਉਹਨੀ ਲਿਖ ਕੇ ਥਾਂ ਥਾਂ ਲਾਇਆ ਸੀਗਾ। ਵੀਡੀਓਗ੍ਰਾਫੀ ਇੱਥੇ ਘੱਟ ਕਰਨ ਦਿੰਦੇ ਆ, ਤਾਂ ਮੈਂ ਥੋੜ੍ਹਾ ਪਿੱਛੇ ਹੀ ਹੋ ਕੇ ਬਣਾ ਰਿਹਾ ਆ। ਇਹ ਆ ਮੇਨ ਦਰਬਾਰ, ਇੱਥੋਂ ਨੇੜਿਓਂ ਨਹੀਂ ਵੀਡੀਓ ਜਿੱਦਾਂ ਬਣਾਉਣ ਦਿੰਦੇ, ਮੈਂ ਪਿੱਛੇ ਖੜ੍ਹਾ ਆ ਤਾਂ ਬਣਾ ਰਿਹਾ ਆ। ਇੱਧਰ ਮੈਂ ਪੁੱਛਿਆ ਸੀ ਬੰਦਿਆਂ ਨੂੰ, ਕਹਿੰਦੇ ਇੱਧਰੋਂ ਤੁਸੀਂ ਵੀਡੀਓ ਬਣਾ ਸਕਦੇ ਆ, ਕਰੋ ਜੀ ਦਰਸ਼ਨ। ਤਾਂ ਉੱਧਰੋਂ ਮੇਨ ਜਿਹੜਾ ਦਰਬਾਰ ਆ ਨਾ, ਉੱਥੇ ਨਹੀਂ ਬਣਾਉਣ ਦਿੰਦੇ ਵੀਡੀਓ। ਇਹ ਬੇੜਾ ਬਣਾਇਆ ਜੀ ਇੱਧਰ। ਇੱਧਰ ਵੀ ਜਦੋਂ ਹੁਣ ਆਪਾਂ ਮੱਥਾ ਟੇਕ ਕੇ ਜਾਂਦੇ ਆ ਨਾ, ਇੱਧਰ ਵੀ ਉੱਪਰ ਆਉਂਦੇ ਰਸਤਾ ਜਿਹੜਾ ਜਾਂਦਾ ਆ ਸਿੱਧਾ ਹੀ ਸਰੋਵਰ ਵੱਲ ਨੂੰ, ਉਹਦੇ ਉੱਪਰ ਵੀ ਚਾਦਰਾਂ ਪਾਤੀਆਂ ਆ ਮੀਂਹ ਕਣੀ ਤੋਂ। ਪਹਿਲਾਂ ਤਾਂ ਇੱਦਾਂ ਹੀ ਹੁੰਦਾ ਸੀ, ਮੈਂ ਤਾਂ ਇੱਦਾਂ ਹੀ ਦੇਖਿਆ ਸੀਗਾ ਪਹਿਲਾਂ। ਬਾਕੀ ਹੁਣ ਮੈਨੂੰ ਪਤਾ ਨਹੀਂ ਵੀ ਕਿੰਨੇ ਕੁ ਟਾਈਮ ਦੀਆਂ ਪਾਈਆਂ ਆ ਹੁਣ, ਹਨਾ। ਕਈ ਦੇਖਣ ਵਾਲਿਆਂ ਨੇ ਕਹਿਣਾ ਵੀ ਇਹ ਤਾਂ ਬਹੁਤ ਟਾਈਮ ਦੀਆਂ, ਪਰ ਮੈਨੂੰ ਨਹੀਂ ਸੀ ਪਤਾ। ਮੈਂ ਜਿੱਦਾਂ ਹੁਣ ਪਹਿਲੀ ਵਾਰ ਹੀ ਦੇਖੀਆਂ ਆ।
ਜਿਹੜੇ ਆਉਂਦੇ ਰਹਿੰਦੇ ਆ, ਮੈਂ ਦੱਸਿਆ ਵੀ ਉਹਨਾਂ ਨੂੰ ਤਾਂ ਪਤਾ ਹੁੰਦਾ ਆ। ਕਈ ਵੇਲੇ ਕੋਈ ਵੀਰ ਭੈਣ ਬਾਹਰ ਬੈਠਾ ਹੁੰਦਾ ਜਾਂ ਕੋਈ ਨਹੀਂ ਜਿੱਦਾਂ ਸਾਡੇ ਵਾਂਗੂ ਸਬੱਬ ਬਣਦਾ ਆਉਣ ਦਾ, ਫਿਰ ਤਾਂ ਕਰਕੇ ਮੈਂ ਕਿਹਾ ਉਹਨਾਂ ਨੂੰ ਦਰਸ਼ਨ ਕਰਾ ਦਈਏ ਇਸ ਚੀਜ਼ ਦੇ। ਹੈਗਾ ਉੱਦਾਂ ਅੱਜ ਵੀਰਵਾਰ ਆ, ਪਰ ਰਸ਼ ਹੈ ਨਹੀਂਗਾ। ਆ ਸਰੋਵਰ ਦੇ ਵਿੱਚ ਵੀ ਹੁਣ ਪਾਣੀ ਇੱਕ ਸਾਈਡ ਤੇ ਕੀਤਾ ਹੈ ਇੱਥੇ। ਪਹਿਲਾਂ ਜਦੋਂ ਛੋਟੇ ਹੁੰਦੇ ਸੀ ਅਸੀਂ, ਜ਼ਿਆਦਾ ਹੀ ਛੋਟੇ, ਉਦੋਂ ਤਾਂ ਸਾਰਾ ਭਰਿਆ ਆ ਹੁੰਦਾ ਸੀਗਾ। ਹੁਣ ਤਾਂ ਖਾਲੀ ਆ ਸਾਰਾ ਹੀ ਪਿਆ। ਵਿੱਚ ਨਿਆਣੇ ਖੇਡਣ ਲੱਗੇ ਉਹ ਅੱਧੇ ਦੇ ਤਾਂ ਆਣੇ ਕੁਸ਼ਤੀ ਕਰਦੇ। ਢੋਲ ਉੱਪਰ ਵੱਜਦਾ ਆ, ਇਹ ਬਾਹਰ ਕੁਸ਼ਤੀ ਥੱਲੇ ਕਰਨ ਲੱਗੇ ਉਹ ਆਂਦੇ ਵਾਰੀ ਵਾਰੀ। ਪਹਿਲਾਂ ਇੱਕ ਗਰੁੱਪ ਸੀ, ਹੁਣ ਦੂਜਾ ਆ ਗਿਆ। ਆ ਗਏ ਆ ਜੀ ਆਪਾਂ ਇੱਧਰ ਨੂੰ ਹੁਣ ਉੱਪਰ ਨੂੰ ਗਿਆਰ੍ਹਵੀਂ ਵਾਲੇ ਵੱਲ ਨੂੰ। ਤਾਂ ਕਹਿੰਦੇ ਇੱਥੇ ਵੀ ਸਾਰਾ ਨਵਾਂ ਹੀ ਬਣ ਗਿਆ ਆ। ਦੇਖਦੇ ਆ ਜੀ ਹੁਣ ਜਾ ਕੇ ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਕਰਵਾਉਣੇ ਆ। ਇਹ ਆ ਜੀ ਇੱਥੋਂ ਸ਼ੁਰੂ ਹੋ ਜਾਂਦਾ ਗਿਆਰ੍ਹਵੀਂ ਵਾਲੇ ਦਾ। ਇਹ ਸਾਰਾ ਨਵਾਂ ਹੀ ਬਣ ਗਿਆ ਆ। ਦੇਖਦੇ ਆ ਜਾ ਕੇ ਹੁਣ। ਤਾਂ ਹਜੇ ਕਹਿੰਦੇ ਉੱਦਾਂ ਬਣ ਰਿਹਾ ਆ। ਅਸੀਂ ਬਾਟਿਓਂ ਪ੍ਰਸ਼ਾਦ ਲਿਆ, ਇੱਥੋਂ ਪੌੜੀਆਂ ਚੜ੍ਹਦਿਆਂ ਨੇ। ਉਹ ਦੱਸਦੇ ਕਹਿੰਦੇ ਥੱਲਿਓਂ ਤਾਂ ਹਜੇ ਤਿਆਰੀ ਰਹਿੰਦੀ ਆ, ਬਈ ਉੱਪਰੋਂ ਹੋ ਗਿਆ ਆ। ਉਹ ਕਹਿੰਦੇ ਇੱਥੇ ਦਾ ਮਾਡਲ ਬਣਾ ਕੇ ਉੱਪਰ ਰੱਖਿਆ ਆ ਵੀ ਆਉਣ ਵਾਲੇ ਟਾਈਮ 'ਚ ਸਾਰਾ ਇਦਾਂ ਦਾ ਹੀ ਬਣਨਾ ਆ। ਬਾਕੀ ਦੇਖਦੇ ਆ ਜਾ ਕੇ। ਆਹ ਤਾਂ ਸਾਰਾ ਕੁਛ ਹੀ ਬਦਲ ਗਿਆ ਇੱਥੇ। ਪਹਿਲਾਂ ਜਦੋਂ ਮੈਂ ਦੇਖਿਆ ਉਦੋਂ ਤਾਂ ਬਹੁਤ ਯਾਨੀ ਉਦੋਂ ਨਾਲੋਂ ਚੇਂਜ ਹੀ ਹੋ ਗਿਆ ਸਾਰਾ ਹੀ। ਆ ਤਾਂ ਬਿਲਡਿੰਗ ਸਾਰੀ ਚੇਂਜ ਕਰਤੀ ਆ। ਹੁਣ ਤਾਂ ਉੱਪਰ ਸਾਰੀ ਬਿਲਡਿੰਗ ਚੇਂਜ ਹੋਈ ਓ ਆ। ਆਹ ਆ ਸਾਰੀ ਬਿਲਡਿੰਗ ਚੇਂਜ ਹੋ ਗਈ ਹੈ। ਤਾਂ ਉੱਪਰ ਹਾਲ ਬਹੁਤ ਵੱਡਾ ਬਣ ਗਿਆ ਹੁਣ। ਇੱਧਰਲੇ ਪਾਸੇ ਜਗ੍ਹਾ ਲੈ ਆਂਦੀ ਆ ਹੁਣ, ਬਹੁਤ ਵੱਡਾ ਕਰ ਦਿੱਤਾ ਇਹਨੇ ਤਾਂ ਪਹਿਲਾਂ ਨਾਲੋਂ। ਇਹ ਤਾਂ ਸਾਰੇ ਹੀ ਪਾਸੇ ਜਿੱਦਾਂ ਹਨਾ ਹਾਲ ਬਣਾਤਾ ਆ ਹੁਣ। ਇੱਧਰੋਂ ਮੈਂ ਤੁਹਾਨੂੰ ਬਾਅਦ ਚ ਦਿਖਾ ਲੂੰਗਾ ਮੱਥਾ ਟੇਕ ਕੇ। ਆਹ ਸਾਰੇ ਪਾਸੇ ਹਾਲ ਆ ਜਿੱਦਾਂ ਬਣਾ ਲਿਆ ਹੁਣ। ਇਹ ਆ ਜੀ ਅੰਦਰ ਦਰਬਾਰ ਨਵਾਂ ਬਣਿਆ ਹੁਣ ਸਾਰਾ ਹੀ। ਜਿਹੜਾ ਪਹਿਲਾਂ ਹੁੰਦਾ ਸੀਗਾ ਉਹ ਤਾਂ ਹੁਣ ਪਛਾਣ 'ਚ ਹੀ ਨਹੀਂ ਆਉਂਦਾ ਵੀ ਕਿੱਥੇ ਕੁ ਸੀਗਾ।
ਇਹ ਸਾਰਾ ਹੀ ਨਵਾਂ ਬਣ ਗਿਆ ਹੁਣ, ਪਹਿਲਾਂ ਨਾਲੋਂ ਤਾਂ ਟੋਟਲੀ ਇਹ ਚੀਜ਼ ਬਦਲ ਗਈ ਆ ਸਾਰੀ। ਉੱਪਰ ਇੱਧਰ ਉੱਧਰ ਤਾਂ ਹਜੇ ਪਤਾ ਲੱਗਦਾ ਹੈ ਵੀ ਆਹ ਚੀਜ਼ ਹਾਂ ਸਹੀ ਆ ਇੱਥੇ, ਇਹ ਤਾਂ ਬਿਲਕੁਲ ਬਦਲ ਗਈ। ਕਿੰਨਾ ਕੁ ਟਾਈਮ ਹੋ ਗਿਆ ਜੀ ਬਦਲੇ ਨੂੰ, ਚੇਂਜ ਹੋਏ ਨੂੰ? ਕਿੰਨਾ ਕੁ ਟਾਈਮ ਹੋਇਆ ਬਦਲੇ ਨੂੰ, ਨਵਾਂ ਕੀਤੇ ਨੂੰ? ਚਾਰ ਕੁ ਮਹੀਨੇ ਹੋ ਗਏ। ਪੰਜ ਸਾਲ ਲੱਗ ਗਏ ਸੀ ਬਣਨੇ ਨੂੰ। ਠੀਕ ਹੈ ਜੀ, ਪੰਜ ਸਾਲ ਬਣਦਾ ਰਿਹਾ। ਬਿਲਡਿੰਗ ਵੀ ਬਹੁਤ ਵੱਡੀ ਬਣੀ ਆ, ਲੱਗ ਗਏ ਹੋਣੇ ਇੰਨੇ। ਹਾਂਜੀ, ਓਕੇ। ਇਹ ਸਾਰਾ ਹਾਲ ਹੀ ਬਣ ਗਿਆ ਜੀ ਉੱਪਰ ਹੁਣ। ਇਹ ਬੜੀ ਖੂਬਸੂਰਤ ਉੱਪਰ ਜਗ੍ਹਾ ਬਣਾਤੀ ਆ ਸਾਰੀ। ਪਹਿਲਾਂ ਤਾਂ ਛੋਟੀ ਹੁੰਦੀ ਸੀਗੀ। ਵੀਰਵਾਰ ਨੂੰ ਤਾਂ ਬਹੁਤ ਰਸ਼ ਲੱਗ ਜਾਂਦਾ ਹੁੰਦਾ ਸੀਗਾ ਇੱਥੇ। ਮੰਨ ਲਓ ਥੋੜ੍ਹੇ ਬੰਦੇ ਅੱਗੇ ਖੜ੍ਹਦੇ ਹੁੰਦੇ ਸੀ ਉੱਪਰ, ਫਿਰ ਨਾਲ ਦੀ ਨਾਲ ਥੱਲੇ ਭੇਜਦੇ ਰਹਿੰਦੇ ਹੁੰਦੇ ਸੀਗੇ। ਕਹਿੰਦੇ ਚਾਰ ਪੰਜ ਸਾਲ ਲੱਗ ਗਏ ਆ ਬਣਨੇ ਨੂੰ ਇੱਥੇ। ਜਿੱਦਾਂ ਉੱਦਾਂ ਓਪਨ ਕਹਿੰਦੇ ਵੀ ਪੰਜਾਂ ਕੁ ਮਹੀਨਿਆਂ ਤੋਂ ਹੋਇਆ, ਤਾਂ ਉੱਦਾਂ ਕਹਿੰਦੇ ਵੀ ਪੰਜ ਕੁ ਸਾਲ ਲੱਗ ਗਏ ਬਣਨੇ ਨੂੰ। ਜਿਹੜੇ ਵੀਰ ਆਉਂਦੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਆ। ਕਈ ਜਿਹੜੇ ਜਿੱਦਾਂ ਹੁਣ ਚਿਰੀ ਆਉਂਦੇ ਆ ਫਿਰ ਉਹਨਾਂ ਨੂੰ ਨਹੀਂ ਪਤਾ ਹੁੰਦਾ। ਰਸ਼ ਹੈ ਨਹੀਂ ਗਾ ਹਜੇ, ਆ ਜਿੰਦੇ ਲਾ ਕੇ ਬੰਦ ਕੀਤੇ ਹੋ ਆ ਸਾਰੇ ਹੀ। ਡੋਰਾਂ ਇੱਧਰਲੀਆਂ ਸਾਰੇ ਗੇਟ ਆ, ਸਾਰਾ ਹਾਲ ਹੀ ਬਣ ਗਿਆ ਆ ਹੁਣ ਵੱਡਾ। ਹੁਣ ਤਾਂ ਬਹੁਤ ਸੰਗਤ ਇੱਥੇ ਬਹਿ ਜਾਂਦੀ ਹੋਊਗੀ ਆ ਕੇ। ਅੱਗੇ ਇੱਧਰ ਹੀ ਦਿੱਕਤ ਆਉਂਦੀ ਹੁੰਦੀ ਸੀ ਜਿੱਦਾਂ ਪਹਿਲਾਂ ਪਹਿਲਾਂ ਜਦੋਂ ਅਸੀਂ ਛੋਟੇ ਸੀ ਉਦੋਂ ਤਾਂ ਜ਼ਿਆਦਾ ਹੀ, ਫਿਰ ਥੋੜ੍ਹਾ ਚੇਂਜ ਹੋ ਗਿਆ ਸੀ। ਆਹ ਮਾਡਲ ਬਣਾ ਕੇ ਰੱਖਿਆ ਆ ਸੇਵਾਦਾਰਾਂ ਨੇ, ਸਾਨੂੰ ਦੱਸਿਆ ਜਿੱਥੋਂ ਪ੍ਰਸ਼ਾਦ ਲਿਆ। ਆਉਣ ਵਾਲੇ ਟਾਈਮ 'ਚ ਕਹਿੰਦੇ ਐਦਾਂ ਦਾ ਬਣਨਾ ਆ ਇਹ। ਬਾਕੀ ਠੀਕ ਆ ਜੀ, ਆਪਾਂ ਦਰਸ਼ਨ ਕਰ ਲਏ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਕਰ ਲਏ ਹੋਊਗੇ। ਤਾਂ ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ। ਹੁਣ ਫਿਰ ਬਲੌਗ ਵੱਡਾ ਬਹੁਤ ਹੋ ਜਾਂਦਾ ਆ, ਤੇ ਅਪਲੋਡ ਜਦੋਂ ਕਰਦੇ ਆ ਨਾ ਸ਼ਾਮ ਨੂੰ ਜਾ ਕੇ, ਉਦੋਂ ਫਿਰ ਥੋੜ੍ਹੀ ਜਿਹੀ ਦਿੱਕਤ ਆਉਣ ਲੱਗ ਪੈਂਦੀ ਆ। ਤਾਂ ਮਿਲਦੇ ਆ ਜੀ ਫਿਰ ਹੁਣ ਕਿਸੇ ਅਗਲੇ ਬਲੌਗ 'ਚ। ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਮੈਂਟ ਜ਼ਰੂਰ ਕਰਿਓ ਵੀ ਸਾਰਿਆਂ ਨੂੰ ਕਿੱਦਾਂ ਲੱਗਾ। ਮੈਂ ਤਾਂ ਬਹੁਤ ਚਿਰਾਂ ਬਾਅਦ ਆਇਆ ਕਰਕੇ ਮੇਰੇ ਲਈ ਤਾਂ ਬਿਲਕੁਲ ਇੱਦਾਂ ਅੱਜ ਲੱਗ ਰਿਹਾ ਵੀ ਇਹ ਨਵੀਂ ਚੀਜ਼ ਆ ਹਨਾ ਮੇਰੇ ਦੇਖਣ ਲਈ ਤਾਂ ਇੰਨੇ ਚਿਰਾਂ ਬਾਅਦ। ਉੱਧਰ ਜਦੋਂ ਥੱਲੇ ਦਰਬਾਰ 'ਚ ਗਏ ਸੀ ਉਹ ਤਾਂ ਠੀਕ ਆ ਵੀ ਪਹਿਲਾਂ ਵਾਂਗੂ ਹੀ ਆ, ਆਹ ਤਾਂ ਟੋਟਲੀ ਜਿੱਦਾਂ ਬਦਲ ਗਿਆ ਆ ਸਾਰਾ ਹੀ ਉੱਪਰ ਇੱਕਦਮ। ਜਦੋਂ ਨਵਾਂ ਬੰਦਾ ਆਉਂਦਾ ਉਹਨੂੰ ਆ ਕੇ ਬਿਲਕੁਲ ਚੇਂਜ ਹੋਇਆ ਲੱਗਦਾ। ਬਾਕੀ ਠੀਕ ਆ ਜੀ, ਸਤਿ ਸ੍ਰੀ ਅਕਾਲ, ਮਿਲਾਂਗੇ ਕਿਸੇ ਅਗਲੇ ਬਲੌਗ 'ਚ।